ਘੱਟ ਉਮਰ ਦੀ ਘਰਵਾਲੀ ਦਾ ਬਹੁਤ ਫਾਇਦਾ ਹੁੰਦਾ। ਇੱਕ ਤਾਂ ਉਹ ਡਰਦੀ ਹੈ ਤੇ ਘੱਟ ਬੋਲਦੀ ਹੈ ਤੇ ਦੂਜੀ ਉਸ ਨੂੰ ਦੁਨੀਆਂਦਾਰੀ ਦੀ ਸਮਝ ਨਹੀਂ ਹੁੰਦੀ। ਜਿਹੜੇ ਰੰਗ ਵਿੱਚ ਰੰਗੋ, ਉਸੇ ਵਿੱਚ ਰੰਗੀ ਜਾਂਦੀ ਹੈ। ਘਰ ਵਾਲੇ ਦਾ ਹਰ ਹੁਕਮ ਮੰਨਦੀ ਹੈ। ਆਪਣੇ ਘਰ ਵਾਲੇ ਤੋਂ ਡਰਦੀ ਹੈ ਤੇ ਜੇ ਵੱਡੀ ਉਮਰ ਦੀ ਹੋਵੇ, ਉਸ ਦਾ ਨੁਕਸਾਨ ਹੁੰਦਾ ਹੈ। ਉਹ ਹਮੇਸ਼ਾ ਆਪਣੇ ਘਰ ਵਾਲੇ ਦੇ ਉੱਤੇ ਰੋਅਬ ਕਰ। ਮੈਂ ਸੋਚ ਲਿਆ ਸੀ ਤੇ ਕਹਿ ਦਿੱਤਾ ਸੀ ਕਿ ਮੈਂ ਵਿਆਹ ਕਰਾਂਗਾ ਤਾਂ ਘੱਟ ਉਮਰ ਦੀ ਕੁੜੀ ਨਾਲ। ਮੇਰੀ ਗੱਲ ਸੁਣ ਕੇ ਮੇਰੀ ਮਾਂ ਮੇਰੇ ਵੱਲ ਵੇਖ ਰਹੀ ਸੀ ਤੇ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ, ਕਿੱਦਾਂ ਦੀਆਂ ਗੱਲਾਂ ਕਰਦਾ, ਛੋਟੀ ਉਮਰ ਦੀ ਕੁੜੀ ਘਰ ਕਿੱਦਾਂ ਸਾਂਭੂਗੀ? ਮੈਂ ਮਾਂ ਨੂੰ ਕਿਹਾ, ਉਹ ਘਰ ਵੀ ਸਾਂਭ ਲੂਗੀ ਤੇ ਮੈਨੂੰ ਵੀ। ਮੇਰੀ ਉਮਰ 34 ਸਾਲਾਂ ਦੀ ਹੋ ਗਈ ਸੀ। ਮੈਨੂੰ ਘਰਵਾਲੀ ਚਾਹੀਦੀ ਸੀ ਤੇ ਉਹ ਵੀ ਘੱਟ ਉਮਰ ਦੀ। ਮੈਂ ਮਾਂ ਦਾ ਇਕੱਲਾ ਪੁੱਤ ਸੀ ਤੇ ਮਜਬੂਰੀ ਵਿੱਚ ਮਾਂ ਨੂੰ ਮੇਰੀ ਗੱਲ ਮੰਨਣੀ ਪਈ। ਉਹਨਾਂ ਨੇ ਮੇਰੇ ਲਈ ਘੱਟ ਉਮਰ ਦੀ ਕੁੜੀ ਲੱਭ ਦਿੱਤੀ ਤੇ ਛੇਤੀ ਹੀ ਮੈਨੂੰ ਇੱਕ ਅਜਿਹੀ ਕੁੜੀ ਪਸੰਦ ਆ ਗਈ। ਉਸ ਕੁੜੀ ਦੀ ਉਮਰ ਜ਼ਿਆਦਾ ਤੋਂ ਜ਼ਿਆਦਾ 18 ਸਾਲ ਸੀ। ਉਸ ਦਾ ਨਾਂ ਰੌਸ਼ਨੀ ਸੀ। ਸਾਡਾ ਵਿਆਹ ਫਟਾਫਟ ਹੋਇਆ। ਉਹ ਵਿਆਹ ਦੀ ਪਹਿਲੀ ਰਾਤ ਮੈਨੂੰ ਉਡੀਕ ਰਹੀ ਸੀ ਤੇ ਮੈਂ ਬਹੁਤ ਖੁਸ਼ੀ ਦੇ ਵਿੱਚ ਕਮਰੇ ਵਿੱਚ ਗਿਆ ਜਿੱਥੇ ਰੌਸ਼ਨੀ ਬੈਠੀ ਸੀ। ਉਹ ਬਹੁਤ ਸੋਹਣੀ ਲੱਗ ਰਹੀ ਸੀ ਤੇ ਮੈਂ ਬਹੁਤ ਖੁਸ਼ ਸੀ ਤੇ ਹੈਰਾਨ ਵੀ ਸੀ ਕਿ ਮੇਰਾ ਵਿਆਹ ਇੰਨੀ ਸੋਹਣੀ ਤੇ ਘੱਟ ਉਮਰ ਦੀ ਕੁੜੀ ਦੇ ਨਾਲ ਹੋਇਆ। ਮੈਂ ਉਸ ਦੇ ਸਾਹਮਣੇ ਬੈਠ ਕੇ ਉਸ ਨੂੰ ਦੇਖਦਾ ਰਿਹਾ ਤੇ ਆਪਣੇ ਆਪ ਨੂੰ ਖੁਸ਼ਨਸੀਬ ਸਮਝ ਰਿਹਾ ਸੀ ਕਿ ਮੈਨੂੰ ਇੰਨੀ ਸੋਹਣੀ ਘਰਵਾਲੀ ਮਿਲੀ। ਇਸ ਤੋਂ ਪਹਿਲਾਂ ਮੈਂ ਰੌਸ਼ਨੀ ਦੀ ਫੋਟੋ ਵੇਖੀ ਸੀ। ਉਹ ਬਹੁਤ ਡਰੀ ਹੋਈ ਸੀ ਤੇ ਉਸ ਦੇ ਹੱਥ ਕੰਬ ਰਹੇ ਸੀ। ਉਸ ਨੂੰ ਦੇਖ ਕੇ ਮੈਨੂੰ ਖੁਸ਼ੀ ਹੋ ਰਹੀ ਸੀ ਕਿ ਮੇਰੇ ਦੋਸਤ ਨੇ ਮੈਨੂੰ ਕਿਹਾ ਕਿ ਘਰਵਾਲੀ ਦੀ ਜ਼ਿਆਦਾ ਤਾਰੀਫ ਨਾ ਕਰੀਂ, ਉਸ ਨੂੰ ਡਰਾ ਕੇ ਰੱਖੀਂ, ਨਹੀਂ ਤੇਰੇ ਸਿਰ ਚੜ੍ਹ ਜਾਊਗੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਸੀ ਕਿ ਇਹ ਤਾਂ ਪਹਿਲਾਂ ਹੀ ਡਰੀ ਹੋਈ ਹੈ। ਇੰਨੇ ਨੂੰ ਮੈਨੂੰ ਕਿਸੇ ਦਾ ਫੋਨ ਆ ਗਿਆ। ਜਦੋਂ ਮੈਂ ਫੋਨ ਸੁਣਨ ਲੱਗਾ ਤਾਂ ਮੈਂ ਉਸ ਨੂੰ ਕਿਹਾ ਕਿ ਤੇਰੀ ਫੋਨ ਕਰਨ ਦੀ ਹਿੰਮਤ ਕਿੱਦਾਂ ਹੋਈ, ਤੈਨੂੰ ਪਤਾ ਨਹੀਂ ਅੱਜ ਮੇਰਾ ਵਿਆਹ ਹੋਇਆ। ਮੈਂ ਜਾਣ ਬੁੱਝ ਕੇ ਉੱਚੀ ਉੱਚੀ ਬੋਲ ਰਿਹਾ ਸੀ ਤਾਂ ਜੋ ਮੇਰੀ ਘਰਵਾਲੀ ਉੱਤੇ ਮੇਰਾ ਰੋਅਬ ਪਵੇ ਅਤੇ ਉਹ ਮੇਰੇ ਤੋਂ ਡਰਿਆ ਕਰੇ। ਮੈਂ ਉਸ ਨੂੰ ਹੀ ਸੁਣਾ ਰਿਹਾ ਸੀ। ਉਸ ਤੋਂ ਬਾਅਦ ਮੈਂ ਉਸ ਨੂੰ ਮੂੰਹ ਦਿਖਾਈ ਵਿੱਚ ਗਲੇ ਵਿੱਚ ਪਾਉਣ ਲਈ ਇੱਕ ਹਾਰ ਦਿੱਤਾ। ਜਦੋਂ ਮੈਂ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲਿੱਤਾ ਤਾਂ ਉਸ ਨੇ ਆਪਣਾ ਹੱਥ ਖਿੱਚ ਲਿੱਤਾ। ਮੈਨੂੰ ਉਮੀਦ ਨਹੀਂ ਸੀ ਕਿ ਮੇਰੀ ਘਰਵਾਲੀ ਨੇ ਆਪਣਾ ਹੱਥ ਮੇਰੇ ਤੋਂ ਪਰੇ ਕਰ ਲਿਆ ਸੀ। ਆਖਿਰ ਇਹ ਕੀ ਗੱਲ ਸੀ, ਕੁਝ ਸਮਝ ਨਹੀਂ ਆ ਰਿਹਾ ਸੀ। ਮੈਨੂੰ ਉਮੀਦ ਨਹੀਂ ਸੀ ਕਿ ਉਹ ਇੱਦਾਂ ਕਰੂਗੀ। ਉਸ ਦੇ ਚਿਹਰੇ ਤੋਂ ਲੱਗ ਰਿਹਾ ਸੀ ਜਿੱਦਾਂ ਉਸ ਨੂੰ ਗਰਮੀ ਲੱਗ ਰਹੀ ਹੋਵੇ। ਹਾਲੇ ਤਾਂ ਮੈਂ ਉਸ ਨੂੰ ਕੁਝ ਨਹੀਂ ਕਿਹਾ ਸੀ। ਉਹ ਡਰਦੇ ਮਾਰੇ ਬੇਹੋਸ਼ ਹੋ ਗਈ ਤੇ ਮੈਂ ਪਰੇਸ਼ਾਨ ਹੋ ਗਿਆ ਸੀ ਕਿ ਹੁਣ ਕੀ ਕਰਾਂ। ਜੇ ਬਾਹਰ ਕਿਸੇ ਨੂੰ ਦੱਸਦਾ ਤਾਂ ਸਭ ਨੇ ਪੁੱਛਣਾ ਸੀ ਕਿ ਪਹਿਲੀ ਹੀ ਰਾਤ ਰੌਸ਼ਨੀ ਕਿੱਦਾਂ ਬੇਹੋਸ਼ ਹੋ ਗਈ। ਸਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਤੇ ਇਸ ਦਾ ਗਲਤ ਮਤਲਬ ਕੱਢਣਗੇ ਤੇ ਮੇਰੀ ਬਦਨਾਮੀ ਹੋਊਗੀ। ਮੈਂ ਕਿਸੇ ਨਾਲ ਅੱਖਾਂ ਮਿਲਾਉਣ ਦੇ ਲਾਇਕ ਨਹੀਂ ਰਹੂੰਗਾ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਉਸ ਨੂੰ ਹੋਸ਼ ਆ ਜਾਵੇ, ਪਰ ਉਸ ਨੂੰ ਹੋਸ਼ ਨਹੀਂ ਆਈ। ਮੈਂ ਆਪਣੇ ਕਮਰੇ ਵਿੱਚ ਬੈਠਾ ਸੋਚ ਰਿਹਾ ਸੀ ਕੀ ਕਰਾਂ। ਮਾਂ ਪਿਓ ਤਾਂ ਪਹਿਲਾਂ ਹੀ ਵੱਡੀ ਉਮਰ ਦੀ ਕੁੜੀ ਲੈ ਕੇ ਆਉਣਾ ਚਾਹੁੰਦੇ ਸੀ ਜੋ ਘਰ ਸਾਂਭ ਸਕੇ। ਮਾਂ ਦਾ ਕਹਿਣਾ ਸੀ 18 ਸਾਲ ਦੀ ਕੁੜੀ ਕੀ ਕੰਮ ਕਰੂਗੀ। ਹੁਣ ਮੈਂ ਉਹਨਾਂ ਵੱਲ ਵੇਖ ਰਿਹਾ ਸੀ ਤੇ ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ। ਜੇ ਮੈਂ ਉਹਨਾਂ ਨੂੰ ਦੱਸਦਾ ਸੀ ਤਾਂ ਉਲਟਾ ਉਹਨਾਂ ਨੇ ਮੈਨੂੰ ਹੀ ਬੋਲਣਾ ਸੀ, ਕਿਉਂਕਿ ਮੈਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਵਿਆਹ ਕੀਤਾ ਸੀ।
ਇੱਦਾਂ ਇੱਕ ਘੰਟਾ ਬੀਤ ਗਿਆ ਸੀ, ਉਸ ਨੂੰ ਹੋਸ਼ ਨਹੀਂ ਆਈ। ਮੈਂ ਆਪਣੇ ਦੋਸਤ ਨੂੰ ਫੋਨ ਕੀਤਾ ਤੇ ਉਸ ਨੂੰ ਸਾਰੀ ਗੱਲ ਦੱਸੀ। ਮੇਰਾ ਦੋਸਤ ਉੱਚੀ ਉੱਚੀ ਹੱਸਣ ਲੱਗਾ। ਮੈਨੂੰ ਗੁੱਸਾ ਆ ਰਿਹਾ ਸੀ। ਮੈਂ ਆਪਣੇ ਘਰਦਿਆਂ ਨੂੰ ਕੁਝ ਨਹੀਂ ਦੱਸਣਾ ਚਾਹੁੰਦਾ ਸੀ। ਮੇਰੇ ਦੋਸਤ ਦੀ ਘਰਵਾਲੀ ਡਾਕਟਰ ਸੀ, ਇਸ ਲਈ ਮੈਂ ਉਸ ਨੂੰ ਫੋਨ ਕੀਤਾ ਸੀ ਕਿ ਸ਼ਾਇਦ ਮੇਰੀ ਮਦਦ ਹੋ ਜਾਵੇ। ਮੇਰੇ ਦੋਸਤ ਨੇ ਕਿਹਾ, ਮੈਂ ਆਪਣੀ ਘਰਵਾਲੀ ਨੂੰ ਲੈ ਕੇ ਤੇਰੇ ਘਰ ਆਉਣਾ। ਇਹ ਗੱਲ ਸੁਣ ਕੇ ਮੈਂ ਹੋਰ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ, ਕਿਉਂਕਿ ਸਾਰੇ ਮਹਿਮਾਨ ਆਪਣੇ ਘਰਾਂ ਨੂੰ ਚਲੇ ਗਏ ਸੀ ਤੇ ਸਭ ਸੌਣ ਦੀ ਤਿਆਰੀ ਕਰ ਰਹੇ ਸੀ। ਫਿਰ ਉਹ ਕੀ ਸੋਚਣਗੇ ਕਿ ਜ਼ਰੂਰ ਕੋਈ ਗੜਬੜ ਹੈ। ਸੋਚ ਰਿਹਾ ਸੀ ਮੈਂ ਬੇਕਾਰ ਵਿੱਚ ਉਸ ਤੋਂ ਮਦਦ ਮੰਗ ਲਈ। ਇੱਦਾਂ ਲੱਗ ਰਿਹਾ ਸੀ ਜਿੱਦਾਂ ਉਹ ਮੇਰੇ ਗਲ ਹੀ ਪੈ ਗਿਆ। ਮੈਂ ਉਸ ਨੂੰ ਮਨ੍ਹਾ ਕਰ ਦਿੱਤਾ ਸੀ ਤੇ ਆਪਣੀ ਘਰਵਾਲੀ ਨੂੰ ਲੈ ਕੇ ਸਾਡੇ ਘਰ ਨਾ ਆਈਂ, ਮੇਰੀ ਬਦਨਾਮੀ ਹੋ ਜਾਣੀ ਹੈ, ਮੈਨੂੰ ਸਵਾਲ ਕਰਨਗੇ। ਉਸ ਨੇ ਕਿਹਾ, ਠੀਕ ਹੈ, ਮੈਂ ਤੇਰੀ ਗੱਲ ਆਪਣੀ ਘਰਵਾਲੀ ਨਾਲ ਕਰਵਾ ਦਿੰਨਾ। ਉਸ ਨੇ ਮੈਨੂੰ ਰੌਸ਼ਨੀ ਨੂੰ ਹੋਸ਼ ਵਿੱਚ ਲਿਆਉਣ ਦੇ ਬਾਰੇ ਬਹੁਤ ਗੱਲਾਂ ਦੱਸੀਆਂ ਕਿ ਰੌਸ਼ਨੀ ਦੇ ਪੈਰਾਂ ਦੀ ਮਾਲਿਸ਼ ਕਰੋ, ਉਸ ਉੱਤੇ ਕੋਈ ਗਰਮ ਕੱਪੜਾ ਪਾਓ ਜਿਸ ਨਾਲ ਉਸ ਨੂੰ ਹੋਸ਼ ਆਵੇ। ਇਹ ਸਭ ਕੁਝ ਕਰਨ ਤੋਂ ਪਿੱਛੋਂ ਵੀ ਉਸ ਨੂੰ ਹੋਸ਼ ਨਹੀਂ ਆਇਆ। ਮੈਂ ਝੂਠਾ ਹੀ ਉਹਨਾਂ ਨੂੰ ਕਹਿ ਦਿੱਤਾ ਕਿ ਉਸ ਨੂੰ ਹੋਸ਼ ਆ ਗਿਆ, ਕਿਉਂਕਿ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ ਤੇ ਉਹਨਾਂ ਦਾ ਫੋਨ ਕੱਟ ਦਿੱਤਾ। ਪਰੇਸ਼ਾਨ ਹੋ ਕੇ ਮੈਂ ਕੁਰਸੀ ਤੇ ਬੈਠਾ ਸੀ ਤੇ ਅਚਾਨਕ ਮੇਰੀ ਮੇਜ਼ ਤੇ ਪਈ ਦਵਾਈ ਦੀ ਸ਼ੀਸ਼ੀ ਤੇ ਨਜ਼ਰ ਪਈ, ਜੋ ਕਿ ਨੀਂਦ ਦੀ ਦਵਾਈ ਸੀ। ਉਸ ਵਿੱਚ ਥੋੜ੍ਹੀਆਂ ਹੀ ਗੋਲੀਆਂ ਬਚੀਆਂ ਸੀ। ਸ਼ਾਇਦ ਰੌਸ਼ਨੀ ਨੇ ਉਹ ਗੋਲੀਆਂ ਹੀ ਖਾਈਆਂ ਸੀ ਤੇ ਮੇਰੇ ਨਾਲ ਗੱਲ ਕਰਦੇ ਉਹ ਬੇਹੋਸ਼ ਹੋ ਗਈ ਸੀ। ਪਹਿਲੀ ਹੀ ਰਾਤ ਮੇਰੀ ਘਰਵਾਲੀ ਨੇ ਆਪਣੇ ਆਪ ਨੂੰ ਬੇਹੋਸ਼ ਕਰ ਲਿਆ ਸੀ। ਉਸ ਨੂੰ ਮੇਰੇ ਨਾਲ ਸਮਾਂ ਬਿਤਾਉਣਾ ਚਾਹੀਦਾ ਸੀ ਕਿ ਉਹ ਮੈਨੂੰ ਪਸੰਦ ਨਹੀਂ ਕਰਦੀ ਸੀ। ਇਹ ਸੋਚਦੇ ਸੋਚਦੇ ਸਵੇਰ ਹੋ ਗਈ। 5 ਵਜੇ ਦਰਵਾਜ਼ਾ ਖੜਕਿਆ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਦੇਖਿਆ ਮਾਂ ਬਾਹਰ ਸੀ, ਪਰ ਪਤਾ ਨਹੀਂ ਕਿਉਂ ਉਹ ਇੰਨੀ ਛੇਤੀ ਉੱਠ ਗਈ ਸੀ। ਅੱਗੇ ਮੇਰੀ ਮਾਂ ਕਦੇ ਜਲਦੀ ਨਹੀਂ ਉੱਠਦੀ ਸੀ ਤੇ ਨਾ ਹੀ ਕੋਈ ਵਿਆਹ ਦੀ ਰਸਮ ਸੀ, ਕਿਉਂਕਿ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਵਿਆਹ ਦੀਆਂ ਰਸਮਾਂ ਇੱਕ ਦਿਨ ਬਾਅਦ ਕਰਿਓ, ਮੈਨੂੰ ਬਹੁਤ ਥਕਾਵਟ ਹੋ ਗਈ। ਮੇਰੀ ਮਾਂ ਨੇ ਆਉਂਦੇ ਹੀ ਕਿਹਾ, ਤੂੰ ਕਮਰੇ ਵਿੱਚ ਕੀ ਕਰ ਰਿਹਾ, ਚੱਲ ਬਾਹਰ। ਮੈਂ ਆਪਣੀ ਮਾਂ ਨੂੰ ਹੈਰਾਨੀ ਨਾਲ ਵੇਖ ਰਿਹਾ ਸੀ ਤੇ ਕਿਹਾ ਕਿ ਮੇਰਾ ਕਮਰਾ, ਜੇ ਮੈਂ ਇੱਥੇ ਨਹੀਂ ਹੋਊਂਗਾ ਤਾਂ ਹੋਰ ਕੌਣ ਹੋਊਗਾ? ਮੇਰੀ ਮਾਂ ਨੇ ਕਿਹਾ, ਸਾਡਾ ਰਿਵਾਜ ਹੈ, ਪਹਿਲੀ ਰਾਤ ਨਵਾਂ ਜੋੜਾ ਕਮਰੇ ਵਿੱਚ ਜ਼ਿਆਦਾ ਦੇਰ ਨਹੀਂ ਰੁਕਦੇ, ਨਹੀਂ ਤਾਂ ਅਪਸ਼ਗਨ ਹੋ ਜਾਂਦਾ ਹੈ, ਤੈਨੂੰ ਪਹਿਲਾਂ ਹੀ ਬਾਹਰ ਜਾਣਾ ਚਾਹੀਦਾ ਹੈ। ਮੈਂ ਮਾਂ ਨੂੰ ਕਿਹਾ ਕਿ ਮਾਂ, ਅੱਜ ਦੇ ਜ਼ਮਾਨੇ ਵਿੱਚ ਕਿਹੜੀਆਂ ਗੱਲਾਂ ਵਿੱਚ ਪਈ ਐ? ਮਾਂ ਨੇ ਮੈਨੂੰ ਝਿੜਕਿਆ ਤੇ ਮੈਂ ਮਜਬੂਰੀ ਵਿੱਚ ਕਮਰੇ ਵਿੱਚੋਂ ਬਾਹਰ ਚਲਾ ਗਿਆ ਸੀ। ਹੋਰ ਮੈਂ ਕਰ ਵੀ ਕੀ ਸਕਦਾ ਸੀ? ਤੇ ਮਾਂ ਨੇ ਮੈਨੂੰ ਕਿਹਾ ਕਿ ਮੈਂ ਰੌਸ਼ਨੀ ਨਾਲ ਕੁਝ ਗੱਲ ਕਰਨੀ ਹੈ, ਉਸ ਨੂੰ ਬਾਅਦ ਵਿੱਚ ਲੈ ਕੇ ਆਉਣੀ ਹਾਂ, ਉਹ ਸੋ ਰਹੀ ਹੈ। ਪਰ ਮੈਂ ਨਹੀਂ ਚਾਹੁੰਦਾ ਸੀ ਮੇਰੀ ਮਾਂ ਨੂੰ ਪਤਾ ਲੱਗੇ ਕਿ ਉਹ ਬੇਹੋਸ਼ ਹੋ ਗਈ ਸੀ, ਕਿਉਂਕਿ ਮਾਂ ਨੇ ਮੇਰੀ ਹੀ ਗਲਤੀ ਕੱਢਣੀ ਸੀ ਤੇ ਕਹਿਣਾ ਸੀ ਤੂੰ ਘੱਟ ਉਮਰ ਦੀ ਕੁੜੀ ਨਾਲ ਵਿਆਹ ਕੀਤਾ। ਇਸ ਲਈ ਮੈਂ ਚੁੱਪ ਸੀ, ਪਰ ਮਾਂ ਨੂੰ ਰੋਕ ਰਿਹਾ ਸੀ। ਪਰ ਮਾਂ ਨੂੰ ਮੈਂ ਬਹੁਤ ਬਹਾਨੇ ਬਣਾਏ। ਮਾਂ ਨੇ ਮੇਰੀ ਇੱਕ ਗੱਲ ਨਾ ਸੁਣੀ ਅਤੇ ਰੌਸ਼ਨੀ ਦੇ ਕੋਲੋਂ ਜਾ ਕੇ ਰਹੀ।
ਮੈਂ ਕੀ ਕਰ ਸਕਦਾ ਸੀ? ਮੈਂ ਕਮਰੇ ਦੇ ਬਾਹਰ ਸੀ ਤੇ ਮੇਰੀ ਮਾਂ ਅੰਦਰ ਚਲੀ ਗਈ ਸੀ। ਮੈਂ ਡਰ ਰਿਹਾ ਸੀ ਮੇਰੀ ਮਾਂ ਨੂੰ ਪਤਾ ਲੱਗ ਜਾਊ। ਥੋੜ੍ਹੇ ਚਿਰ ਬਾਅਦ ਮਾਂ ਬਾਹਰ ਆਈ ਤਾਂ ਉਸ ਨੂੰ ਦੇਖ ਕੇ ਮੈਂ ਹੈਰਾਨ ਹੋ ਗਿਆ। ਉਸਨੇ ਕਿਹਾ, ਤੂੰ ਹਾਲੇ ਤੱਕ ਇੱਥੇ ਹੀ ਖੜ੍ਹਾ, ਤੇਰੀ ਘਰਵਾਲੀ ਬਿਲਕੁਲ ਠੀਕ ਹੈ। ਮੈਂ ਤਾਂ ਬੇਕਾਰ ਹੀ ਸ਼ੱਕ ਕਰ ਰਹੀ ਸੀ। ਮੈਂ ਤਾਂ ਉਸ ਨੂੰ ਹੱਥ ਵੀ ਨਹੀਂ ਲਾਇਆ ਸੀ। ਜਦੋਂ ਮੈਂ ਕਮਰੇ 'ਚ ਗਿਆ, ਦੇਖਿਆ ਰੌਸ਼ਨੀ ਦੇ ਖੁੱਲ੍ਹੇ ਵਾਲ ਤੇ ਉਸ ਦੇ ਬੁੱਲ੍ਹਾਂ 'ਤੇ ਫੈਲੀ ਸੁਰਖੀ ਰਾਤ ਦੀ ਕੁਝ ਹੋਰ ਹੀ ਕਹਾਣੀ ਦੱਸ ਰਹੀ ਸੀ। ਇਹ ਹਾਲਤ ਦੇਖ ਕੇ ਮੇਰੀ ਮਾਂ ਸੰਤੁਸ਼ਟ ਹੋ ਗਈ ਸੀ, ਪਰ ਮੇਰਾ ਸੁੱਖ ਚੈਨ ਬਰਬਾਦ ਹੋ ਗਿਆ ਸੀ। ਸਮਝ ਨਹੀਂ ਆ ਰਿਹਾ ਸੀ ਆਖਰ ਇਹ ਸਭ ਕੀ ਹੈ। ਉਹ ਥੋੜ੍ਹਾ-ਥੋੜ੍ਹਾ ਹਿੱਲ ਰਹੀ ਸੀ, ਜਿੱਦਾਂ ਉਸ ਨੂੰ ਹੋਸ਼ ਆ ਰਿਹਾ ਸੀ, ਪਰ ਮੈਂ ਉਸ ਦੀ ਸ਼ਕਲ ਨਹੀਂ ਦੇਖਣਾ ਚਾਹੁੰਦਾ ਸੀ। ਮੈਂ ਗੁੱਸੇ ਵਿੱਚ ਕਮਰੇ 'ਚੋਂ ਬਾਹਰ ਗਿਆ। ਮੈਂ ਉਸ ਨਾਲ ਗੱਲ ਨਹੀਂ ਕੀਤੀ ਤੇ ਰਾਤ ਨੂੰ ਚੁੱਪ ਕਰਕੇ ਆਪਣੇ ਕਮਰੇ ਵਿੱਚ ਸੌਂ ਗਿਆ। ਘਰ ਵਿੱਚ ਵਿਆਹ ਦੀਆਂ ਰਸਮਾਂ ਹੋ ਗਈਆਂ ਸੀ ਤੇ ਜਦੋਂ ਮੈਂ ਕਮਰੇ ਵਿੱਚ ਆਇਆ ਤਾਂ ਮੈਨੂੰ ਰੌਸ਼ਨੀ ਨੇ ਕਿਹਾ, ਰੋਟੀ ਖਾ ਲਓ। ਮਾਂ ਨੇ ਕਿਹਾ, ਦੋਨੋਂ ਇਕੱਠੇ ਰੋਟੀ ਖਾਓ, ਇਸ ਨਾਲ ਪਿਆਰ ਵੱਧਦਾ। ਮੈਂ ਆਪਣੀ ਘਰਵਾਲੀ ਨੂੰ ਲੈ ਕੇ ਪਤਾ ਨਹੀਂ ਕੀ ਕੀ ਸੁਪਨੇ ਵੇਖੇ ਸੀ, ਪਰ ਸਭ ਸੁਪਨੇ ਟੁੱਟ ਗਏ ਸੀ। ਰਾਤ ਸਾਡੇ ਵਿੱਚ ਜੋ ਕੁਝ ਵੀ ਨਹੀਂ ਹੋਇਆ, ਫਿਰ ਵੀ ਤੂੰ ਮੇਰੀ ਮਾਂ ਦੇ ਸਾਹਮਣੇ ਇਹ ਜ਼ਾਹਰ ਕਿਉਂ ਕੀਤਾ ਕਿ ਸਾਡੇ ਸਭ ਕੁਝ ਹੋ ਗਿਆ? ਤੂੰ ਮਾਂ ਦੀਆਂ ਨਜ਼ਰਾਂ ਵਿੱਚ ਇੱਕ ਚੰਗੀ ਨੂੰਹ ਸਾਬਤ ਹੋ ਰਹੀ ਹੈ ਤੇ ਮੈਂ ਮਾਂ ਨੂੰ ਜਾ ਕੇ ਤੇਰੀ ਸੱਚਾਈ ਦੱਸਦਾ, ਕਿਉਂਕਿ ਤੇਰੇ ਨਾਲ ਵਿਆਹ ਕਰਨ ਦਾ ਫੈਸਲਾ ਮੇਰਾ ਸੀ, ਮੇਰੇ ਘਰਦਿਆਂ ਦਾ ਨਹੀਂ। ਤੂੰ ਵਿਆਹ ਦੀ ਪਹਿਲੀ ਰਾਤ ਹੀ ਮੇਰੇ ਨਾਲ ਇਹ ਸਭ ਕੁਝ ਕਿਉਂ ਕੀਤਾ? ਤੂੰ ਨੀਂਦ ਦੀ ਦਵਾਈ ਕਿਉਂ ਖਾਈ? ਜਦੋਂ ਮੈਂ ਇਹ ਸਾਰੀਆਂ ਗੱਲਾਂ ਰੌਸ਼ਨੀ ਨੂੰ ਪੁੱਛੀਆਂ ਤਾਂ ਰੌਸ਼ਨੀ ਚੁੱਪ ਹੋ ਗਈ ਸੀ। ਮੈਂ ਉਸ ਨੂੰ ਕਿਹਾ, ਜੇ ਮੈਂ ਤੈਨੂੰ ਪਸੰਦ ਨਹੀਂ, ਤੂੰ ਪਹਿਲਾਂ ਹੀ ਕਹਿ ਦੇਣਾ ਸੀ। ਉਹ ਰੋਣ ਲੱਗੀ ਤੇ ਕਹਿਣ ਲੱਗੀ, ਮੈਨੂੰ ਸ਼ਰਮ ਆਉਂਦੀ ਹੈ। ਮੈਂ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਕੁਝ ਰਿਸ਼ਤੇਦਾਰ ਘਰ ਸੀ, ਸਭ ਸਾਨੂੰ ਆਸ਼ੀਰਵਾਦ ਦੇ ਰਹੇ ਸੀ। ਮੇਰੀ ਮਾਂ ਬਹੁਤ ਖੁਸ਼ ਸੀ, ਜਦੋਂ ਕਿ ਇਸ ਦੇ ਉਲਟ ਮੈਂ ਬਿਲਕੁਲ ਵੀ ਖੁਸ਼ ਨਹੀਂ ਸੀ। ਵਿਆਹ ਨੂੰ 5 ਦਿਨ ਹੋ ਗਏ ਸੀ, ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਅਸੀਂ ਆਪਸ ਵਿੱਚ ਕੋਈ ਵੀ ਗੱਲ ਨਹੀਂ ਕੀਤੀ ਸੀ। ਮੈਂ ਇਹੀ ਸੋਚਦਾ ਰਹਿੰਦਾ ਸੀ ਕਿ ਮੈਂ ਗਲਤੀ ਕਿਉਂ ਕੀਤੀ। ਮੈਨੂੰ ਅਹਿਸਾਸ ਹੋ ਗਿਆ ਸੀ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਕਿਸੇ ਸਮਝਦਾਰ ਕੁੜੀ ਨਾਲ ਵਿਆਹ ਕਰਨਾ ਚਾਹੀਦਾ ਸੀ। ਘੱਟੋ ਘੱਟ ਅੱਜ ਮੇਰੀ ਜ਼ਿੰਦਗੀ ਇੱਦਾਂ ਦੀ ਤਾਂ ਨਾ ਹੁੰਦੀ। ਮੈਂ ਸੋਚ ਰਿਹਾ ਸੀ ਮੈਨੂੰ ਆਪਣੀ ਮਾਂ ਨੂੰ ਸਭ ਦੱਸ ਦੇਣਾ ਚਾਹੀਦਾ, ਪਰ ਮੈਂ ਇਸ ਕਰਕੇ ਚੁੱਪ ਸੀ ਕਿ ਮੇਰੀ ਮਾਂ ਨੇ ਮੈਨੂੰ ਹੀ ਤਾਅਨੇ ਮਾਰਨੇ ਨੇ ਕਿ ਤੈਨੂੰ ਹੀ ਛੋਟੀ ਉਮਰ ਦੀ ਕੁੜੀ ਨਾਲ ਵਿਆਹ ਕਰਾਉਣ ਦਾ ਚਾਅ ਚੜ੍ਹਿਆ ਸੀ। ਰਾਤ ਨੂੰ ਜਦੋਂ ਮੈਂ ਕਮਰੇ ਵਿੱਚ ਗਿਆ, ਉਹ ਸ਼ੀਸ਼ੇ ਵਿੱਚ ਖੜ੍ਹੀ ਤਿਆਰ ਹੋ ਰਹੀ ਸੀ। ਉਸ ਨੂੰ ਵੇਖ ਕੇ ਮੇਰਾ ਦਿਲ ਕਾਬੂ ਹੋ ਗਿਆ। ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾ ਰਿਹਾ ਸੀ। ਮੈਂ ਰੌਸ਼ਨੀ ਨੂੰ ਪਿੱਛੋਂ ਜਾ ਕੇ ਫੜਿਆ। ਇੰਨਾ ਹੀ ਕੀਤਾ ਸੀ ਕਿ ਉਹ ਇੱਦਾਂ ਡਰ ਗਈ ਜਿੱਦਾਂ ਪਤਾ ਨਹੀਂ ਉਸ ਨਾਲ ਕੀ ਹੋ ਗਿਆ ਤੇ ਉੱਚੀ ਉੱਚੀ ਰੋਣ ਲੱਗੀ। ਇੱਕ ਵਾਰ ਤਾਂ ਦਿਲ ਵਿੱਚ ਆਇਆ ਸੀ ਕਿ ਜੋ ਕਰਦੀ ਹੈ ਕਰਨ ਦੋ, ਮੈਂ ਆਪਣੀ ਮਰਜ਼ੀ ਕਰਾਂਗਾ ਅਤੇ ਉਸ ਨਾਲ ਜੋ ਮੇਰਾ ਦਿਲ ਕਰੂ ਮੈਂ ਉਹੀ ਕਰਾਂਗਾ। ਪਰ ਉਸ ਨੂੰ ਰੋਂਦਾ ਦੇਖ ਮੇਰਾ ਦਿਲ ਨਹੀਂ ਕਰ ਰਿਹਾ ਸੀ ਕਿ ਮੈਂ ਉਸ ਕੋਲ ਜਾਵਾਂ। ਪਰ ਪਤਾ ਨਹੀਂ ਕਿਉਂ ਉਹ ਮੇਰੇ ਨਾਲ ਇੱਦਾਂ ਕਰਦੀ ਸੀ। ਹੁਣ ਮੈਨੂੰ ਲੱਗਦਾ ਸੀ ਕਿ ਉਸ ਦਾ ਵਿਆਹ ਤੋਂ ਪਹਿਲਾਂ ਕਿਸੇ ਨਾਲ ਪਿਆਰ ਸੀ ਤੇ ਉਸ ਦੇ ਘਰਦਿਆਂ ਨੇ ਉਸ ਦਾ ਜ਼ਬਰਦਸਤੀ ਵਿਆਹ ਕੀਤਾ। ਮੈਂ ਦੁਖੀ ਹੋ ਗਿਆ ਸੀ। ਮੈਂ ਰੌਸ਼ਨੀ ਨੂੰ ਪਿਆਰ ਕਰਨ ਲੱਗਿਆ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਡਰ ਨਾ, ਤੈਨੂੰ ਮੈਂ ਬਹੁਤ ਖੁਸ਼ ਰੱਖੂੰਗਾ। ਦੁਨੀਆ ਦੀ ਹਰ ਖੁਸ਼ੀ ਮੈਂ ਤੈਨੂੰ ਦਊਂਗਾ।
ਪਰ ਉਹ ਮੈਨੂੰ ਸਭ ਕੁਝ ਕਰਨ ਦਾ ਮੌਕਾ ਹੀ ਕਿੱਥੇ ਦਿੰਦੀ ਸੀ। ਮੈਂ ਆਪਣੇ ਦਿਲ ਨੂੰ ਸਮਝਾ ਕੇ ਬੈਠ ਗਿਆ ਸੀ ਕਿ ਕਿਸੇ ਹੋਰ ਦੇ ਸਾਹਮਣੇ ਮੈਂ ਗੱਲ ਨਹੀਂ ਕਰ ਸਕਦਾ ਸੀ। ਰਾਤ ਹੁੰਦੀ ਤਾਂ ਮੇਰੇ ਤੋਂ ਦੂਰ ਹੋ ਜਾਂਦੀ, ਜਿੱਦਾਂ ਮੈਂ ਉਸ ਨੂੰ ਖਾ ਜਾਊਂਗਾ। ਇੱਕ ਦਿਨ ਮੈਂ ਉਸ ਨੂੰ ਪੁੱਛਿਆ ਕਿ ਤੂੰ ਪਹਿਲੀ ਰਾਤ ਆਪਣੇ ਆਪ ਨੂੰ ਬੇਹੋਸ਼ ਕਿਉਂ ਕੀਤਾ ਸੀ? ਉਸ ਨੇ ਮੇਰੀ ਗੱਲ ਦਾ ਕੁਝ ਜਵਾਬ ਨਾ ਦਿੱਤਾ। ਮੇਰੇ ਵੱਲ ਚੁੱਪ ਕਰਕੇ ਵੇਖਦੀ ਰਹੀ। ਮੇਰੀ ਗੱਲ ਸੁਣ ਕੇ ਚੁੱਪ ਹੋ ਗਈ ਤੇ ਫਿਰ ਕਹਿਣ ਲੱਗੀ, ਮੈਂ ਨਹੀਂ ਚਾਹੁੰਦੀ ਤੁਸੀਂ ਮੇਰੇ ਤੋਂ ਨਫ਼ਰਤ ਕਰੋ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਤੇਰੇ ਕੋਲ ਆ ਕੇ ਮੈਂ ਤੇਰੇ ਤੋਂ ਨਫ਼ਰਤ ਕਿੱਦਾਂ ਕਰ ਸਕਦਾ, ਤੂੰ ਮੇਰੀ ਘਰਵਾਲੀ ਹੈ। ਜਿੰਨਾ ਆਪਾਂ ਨੇੜੇ ਆਵਾਂਗੇ ਓਨਾ ਹੀ ਪਿਆਰ ਵਧੂਗਾ, ਫਿਰ ਨਫ਼ਰਤ ਕਿੱਦਾਂ ਹੋ ਸਕਦੀ? ਉਹ ਕਹਿਣ ਲੱਗੀ, ਮੇਰੇ ਮਾਂ-ਪਿਓ ਨੇ ਤੁਹਾਡੇ ਨਾਲ ਧੋਖਾ ਕੀਤਾ ਹੈ।
ਉਸ
ਉਸਨੇ ਇਹ ਵੀ ਕਿਹਾ, ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਮੁੰਡਾ ਨਹੀਂ, ਤੁਸੀਂ ਕਦੀ ਇਹ ਨਾ ਸੋਚਿਓ। ਇਹ ਸੁਣ ਕੇ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਸੀ ਕਿ ਚਲੋ ਸ਼ੁਕਰ ਹੈ ਉਸ ਦੀ ਜ਼ਿੰਦਗੀ ਵਿੱਚ ਕੋਈ ਹੋਰ ਨਹੀਂ। ਪਰ ਫਿਰ ਮੈਂ ਉਸ ਨੂੰ ਪੁੱਛਿਆ ਕਿ ਆਖਰ ਤੂੰ ਕਹਿਣਾ ਕੀ ਚਾਹੁੰਦੀ ਹੈ, ਤੂੰ ਮੈਨੂੰ ਸੱਚ-ਸੱਚ ਦੱਸ। ਪਰ ਜਦੋਂ ਉਸਨੇ ਦੂਜੀ ਗੱਲ ਦੱਸੀ, ਉਸ ਨੂੰ ਸੁਣ ਕੇ ਮੈਨੂੰ ਹੈਰਾਨੀ ਹੋਈ। ਉਸਨੇ ਕਿਹਾ, ਮੈਨੂੰ ਤੁਹਾਡੇ ਨਾਲ ਵਿਆਹ ਨਹੀਂ ਕਰਨਾ ਚਾਹੀਦਾ ਸੀ, ਤੁਹਾਡੀ ਜ਼ਿੰਦਗੀ ਖਰਾਬ ਹੋ ਗਈ। ਰੌਸ਼ਨੀ ਦੀਆਂ ਗੱਲਾਂ ਨੇ ਮੈਨੂੰ ਸੋਚਾਂ ਵਿੱਚ ਪਾ ਦਿੱਤਾ। ਮੈਂ ਉਸ ਨੂੰ ਕਿਹਾ, ਮੈਨੂੰ ਸੱਚ-ਸੱਚ ਦੱਸੋ, ਆਖਰ ਕੀ ਗੱਲ ਹੈ? ਮੈਂ ਤੇਰਾ ਘਰ ਵਾਲਾ, ਤੂੰ ਮੈਨੂੰ ਆਪਣੀ ਚਿੰਤਾ ਦੱਸ ਸਕਦੀ ਹੈ। ਉਸ ਨੇ ਮੈਨੂੰ ਇੱਕ ਅਜਿਹੀ ਗੱਲ ਦੱਸੀ ਜਿਸ ਨਾਲ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਨੇ ਕਿਹਾ, ਮੈਨੂੰ ਅਜਿਹੀ ਬਿਮਾਰੀ ਹੈ ਜੋ ਜਨਮ ਤੋਂ ਹੀ ਕੁਝ ਕੁੜੀਆਂ ਵਿੱਚ ਹੁੰਦੀ ਹੈ। ਮੈਨੂੰ ਅੱਜ ਤੱਕ ਕਦੇ ਵੀ ਪੀਰੀਅਡਸ ਨਹੀਂ ਆਏ। ਉਸ ਨੇ ਜਦੋਂ ਮੈਨੂੰ ਇਹ ਗੱਲ ਦੱਸੀ ਤਾਂ ਮੈਂ ਉਸ ਦੀ ਗੱਲ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੋ ਗਿਆ ਸੀ। ਉਸ ਨੇ ਕਿਹਾ, ਮੇਰੀ ਮਾਂ ਮੈਨੂੰ ਡਾਕਟਰ ਕੋਲ ਲੈ ਗਈ ਸੀ ਤੇ ਉਸ ਨੇ ਕਿਹਾ ਕਿ ਤੁਹਾਡੀ ਧੀ ਕਦੀ ਮਾਂ ਨਹੀਂ ਬਣ ਸਕਦੀ, ਉਸ ਦਾ ਵਿਆਹ ਨਾ ਕਰਿਓ। ਫਿਰ ਪਤਾ ਨਹੀਂ ਮੇਰੀ ਮਾਂ ਨੂੰ ਕਿਸੇ ਨੇ ਕਹਿ ਦਿੱਤਾ ਕਿ ਇਸ ਦਾ ਇਲਾਜ ਹੋ ਜਾਂਦਾ। ਉਸ ਨੇ ਆਪਣਾ ਬੋਝ ਉਤਾਰ ਕੇ ਤੁਹਾਡੇ ਪੱਲੇ ਬੰਨ੍ਹ ਦਿੱਤਾ। ਮੈਨੂੰ ਮਾਫ਼ ਕਰ ਦਿਓ, ਮੇਰੀ ਕੋਈ ਗਲਤੀ ਨਹੀਂ। ਮੈਂ ਉਸ ਵੱਲ ਦੇਖ ਰਿਹਾ ਸੀ ਤੇ ਉਸ ਦੀ ਗੱਲ ਸੁਣ ਕੇ ਜਿੱਦਾਂ ਮੇਰੇ ਤੇ ਪਹਾੜ ਟੁੱਟ ਗਿਆ ਸੀ। ਮੈਂ ਉਸ ਨੂੰ ਕਿਹਾ, ਤੂੰ ਆਪਣੇ ਆਪ ਨੂੰ ਇਸ ਲਈ ਬੇਹੋਸ਼ ਕੀਤਾ ਸੀ? ਉਸ ਨੇ ਕਿਹਾ, ਜੇ ਤੁਸੀਂ ਕੋਲ ਆਉਂਦੇ ਤਾਂ ਤੁਹਾਨੂੰ ਨਿਰਾਸ਼ਾ ਤੋਂ ਬਿਨਾਂ ਕੁਝ ਨਾ ਮਿਲਦਾ। ਇੰਨਾ ਕਹਿ ਕੇ ਉਹ ਰੋਣ ਲੱਗੀ। ਉਸ ਨੇ ਕਿਹਾ, ਮੈਂ ਜਾਣਦੀ ਹਾਂ ਤੁਹਾਨੂੰ ਖੁਸ਼ੀ ਨਹੀਂ ਦੇ ਸਕਦੀ। ਉਸ ਦੀਆਂ ਗੱਲਾਂ ਸੁਣ ਕੇ ਜਿੱਦਾਂ ਮੈਂ ਕੁਝ ਬੋਲ ਹੀ ਨਾ ਸਕਿਆ। ਮੈਂ ਸੋਚ ਵੀ ਨਹੀਂ ਸਕਦਾ ਸੀ ਇੰਨੀ ਸੋਹਣੀ ਕੁੜੀ ਨਾਲ ਇਹ ਸਭ ਕੁਝ ਹੋ ਸਕਦਾ। ਮੈਂ ਉਸ ਨੂੰ ਖੋਣਾ ਨਹੀਂ ਚਾਹੁੰਦਾ ਸੀ। ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ ਤੇ ਉਹ ਵੀ ਮੈਨੂੰ ਪਿਆਰ ਕਰਦੀ ਸੀ। ਫਿਰ ਮੈਂ ਉਸ ਨੂੰ ਇੱਕ ਵਧੀਆ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਕਿਹਾ ਕਿ ਕੁਝ ਕੁੜੀਆਂ ਨੂੰ ਇਹ ਬਿਮਾਰੀ ਹੁੰਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਇਸ ਦਾ ਕੋਈ ਇਲਾਜ ਨਹੀਂ, ਜਾਂ ਫਿਰ ਉਹ ਕੁੜੀਆਂ ਮਾਂ ਨਹੀਂ ਬਣ ਸਕਦੀਆਂ ਜਾਂ ਫਿਰ ਸਰੀਰਕ ਸੰਬੰਧ ਬਣਾਉਣ ਦੇ ਲਾਇਕ ਨਹੀਂ ਹੁੰਦੀਆਂ। ਇਸ ਦਾ ਇਲਾਜ ਹੋ ਸਕਦਾ, ਪਰ ਥੋੜ੍ਹਾ ਮਹਿੰਗਾ ਤੇ ਲੰਬਾ ਹੈ। ਇਸ ਨੂੰ ਕਾਫੀ ਲੰਬੇ ਸਮੇਂ ਤੱਕ ਦਵਾਈਆਂ ਖਾਣੀਆਂ ਪੈਣਗੀਆਂ ਅਤੇ ਇੱਕ ਛੋਟਾ ਜਿਹਾ ਆਪਰੇਸ਼ਨ ਕਰਨਾ ਪੈਣਾ। ਉਸ ਤੋਂ ਬਾਅਦ ਰੌਸ਼ਨੀ ਠੀਕ ਹੋ ਜਾਊਗੀ। ਸਾਡੇ ਦੇਸ਼ ਵਿੱਚ ਹਰ ਬਿਮਾਰੀ ਦਾ ਇਲਾਜ ਹੋ ਸਕਦਾ।
ਅੱਜ ਵੀ ਅਸੀਂ ਇਸ ਤਰ੍ਹਾਂ ਦੀ ਬਿਮਾਰੀਆਂ ਨੂੰ ਲੈ ਕੇ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਕੁੜੀਆਂ ਨੂੰ ਦੋਸ਼ੀ ਮੰਨਦੇ ਹਾਂ, ਸ਼ਾਇਦ ਇਸ ਲਈ ਇਹ ਡਰੀ ਹੋਈ ਹੈ। ਤੁਹਾਨੂੰ ਆਪਣੀ ਘਰਵਾਲੀ ਦਾ ਬਹੁਤ ਧਿਆਨ ਰੱਖਣਾ ਪੈਣਾ। ਇਹ ਬਿਮਾਰੀ ਬਹੁਤ ਕੁੜੀਆਂ ਨੂੰ ਹੁੰਦੀ ਹੈ। ਮੈਂ ਰੌਸ਼ਨੀ ਨੂੰ ਯਕੀਨ ਦਿਵਾਇਆ ਕਿ ਤੂੰ ਠੀਕ ਹੋ ਜਾਵੇਂਗੀ। ਸਾਡੇ ਵਿਆਹ ਨੂੰ 10 ਮਹੀਨੇ ਬੀਤ ਗਏ ਸੀ, ਹੁਣ ਉਹ ਠੀਕ ਹੋ ਗਈ ਸੀ। ਪਰ ਮੈਂ ਉਸ ਨੂੰ ਤੰਗ ਨਹੀਂ ਕਰਨਾ ਚਾਹੁੰਦਾ ਸੀ ਜਦ ਤੱਕ ਉਹ ਆਪ ਇਸ ਲਈ ਰਾਜ਼ੀ ਨਾ ਹੋਵੇ। ਫਿਰ ਇੱਕ ਰਾਤ ਅਚਾਨਕ ਉਸ ਨੇ ਮੇਰੇ ਬੁੱਲ੍ਹਾਂ ਉੱਤੇ ਬੁੱਲ੍ਹ ਰੱਖੇ ਤੇ ਮੈਂ ਆਪਣੇ ਆਪ ਨੂੰ ਕਾਬੂ ਨਹੀਂ ਕਰ ਪਾਇਆ। ਮੈਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਫਿਰ ਉਹ ਰਾਤ ਮੇਰੀ ਜ਼ਿੰਦਗੀ ਦੀ ਸਭ ਤੋਂ ਹਸੀਨ ਰਾਤ ਬਣ ਗਈ ਸੀ।